ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਕੋਈ 15-16 ਕਿਲੋਮੀਟਰ ਦੀ ਦੂਰੀ ਆ ਜ਼ਿਲ੍ਹਾ ਤਰਨਤਾਰਨ ਦੀ ਦੋਸਤੋ ਪਿੰਡ ਵਾਂ ਤੋਂ, ਤੇ ਦਿਆਲਪੁਰਾ ਦੋਸਤੋ ਥੋੜੀ ਦੂਰੀ ਤੇ ਆ। ਸ਼ਬਾਜਪੁਰ ਅੱਡਾ ਲੱਗਦਾ ਖਾਸ, ਕਮਾਲਪੁਰਾ ਪਿੰਡ, ਭਗਵਾਨਪੁਰਾ, ਠੀਕ ਆ ਜੀ, ਤੇ ਸੁੱਗੇ, ਇਹ ਬਿਲਕੁਲ ਨੇੜੇ ਨੇੜੇ ਪਿੰਡ ਆ। ਤੇ ਵੀਰ ਸ਼ੇਰੇ ਕੋਲ ਆਏ ਆ ਦੋਸਤੋ ਔਲਖ ਡੇਅਰੀ ਫਾਰਮ ਤੇ। ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਦੋਸਤੋ, ਤੇ ਅੱਜ ਵੀ ਤਕਰੀਬਨ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਦੋ ਜਰਸੀ ਵਹਿੜਾਂ, ਇੱਕ ਕ੍ਰੋਸ ਅੰਗ ਦੇ ਵਿੱਚ ਵਹਿੜ ਦਿਖਾਵਾਂਗੇ। ਜਰਸੀ ਇੱਕ ਸੂਈ ਆ ਬਿਲਕੁਲ ਕੁਝ ਕੁ ਸਮਾਂ ਪਹਿਲਾਂ, ਠੀਕ ਆ ਜੀ, ਰਾਤ ਦਿਨ ਦੀ ਸੂਈ ਆ, ਉਹ ਪੂਰੀ ਡਿਟੇਲ ਆਪਾਂ ਵੀਰ ਸ਼ੇਰੇ ਤੋਂ ਲੈ ਲਾਂਗੇ। ਇੱਕ ਜਰਸੀ ਗੱਭਣ ਆ ਦੋਸਤੋ ਤੇ ਇੱਕ ਕ੍ਰੋਸ ਅੰਗ ਦੇ ਵਿੱਚ ਗੱਭਣ ਆ। ਦੋ ਵਹਿੜਾਂ ਗੱਭਣ, ਇੱਕ ਸੂਈ ਜਰਸੀ, ਠੀਕ ਆ ਜੀ।
ਜੋ ਪਿਓਰ ਜਰਸੀ ਜੇ, ਬਿਲਕੁਲ ਪਿਓਰ।
ਤੇ ਪਿਓਰ ਜਰਸੀ ਦੇ ਵਿੱਚ ਦੋਸਤੋ ਦੋਨੋਂ ਜਿਹੜੀਆਂ ਇਹ ਵਹਿੜਾਂ ਤੁਹਾਨੂੰ ਦਿਖਾ ਦਾਂਗੇ ਆਪਾਂ। ਸੋਹਣੇ ਕੱਦ ਕਾਠ ਦੇ ਵਿੱਚ ਆ, ਹਵਾਨੇ ਲੇਵੇ ਦੀਆਂ ਬਹੁਤ ਸਾਫ ਸੁਥਰੀਆਂ ਨੇ। ਬਾਕੀ ਜਿਹੜਾ ਵੀ ਮੇਰਾ ਵੀਰ ਕੋਈ ਖਰੀਦਦਾਰ ਆ ਰਿਹਾ ਦੋਸਤੋ, ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਜਦੋਂ ਵੀ ਕੋਈ ਪਸ਼ੂ ਆਪਾਂ ਤੁਹਾਨੂੰ ਸੋਇਆ ਸਵਾਇਆ ਦਿਖਾਉਣੇ ਆ, ਗੱਭਣ ਪਸ਼ੂ ਚੌਂ ਥਣ ਦੀ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਕੀਤੀ ਜਾਵੇ, ਠੀਕ ਆ। ਤੇ ਵਾਂ ਪਿੰਡ ਵਿਜ਼ਿਟ ਕਰਨੀ ਆ ਦੋਸਤੋ। ਅੱਜ ਤਰੀਕ 16 ਜੁਲਾਈ ਤੇ ਸਮਾਂ ਦੋਸਤੋ ਦੁਪਹਿਰ ਦੇ ਕੋਈ 2 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ੇਰੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ ਜੀ।
ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਠੀਕ ਹੈ ਜੀ, ਠੀਕ ਹੈ। ਸ਼ੇਰੇ ਵੀਰ, ਅੱਜ ਥੋੜਾ ਜ਼ਿਆਦਾ ਬਿਜੀ ਸ਼ਡਿਊਲ ਚ ਅਸੀਂ ਮੱਕੀ ਮੁੱਕੀ ਦਾ ਚਾਰ ਚੂਰ ਪਾ ਰਹੇ ਜੀ ਆ ਸਾਈਲੇਜ।
ਅੱਜ ਚਾਰ ਪਾ ਰਹੇ ਹਾਂ ਜੀ ਮੱਕੀ ਦਾ, ਤਾਂ ਹੀ ਇਦਾਂ ਘੇਰ ਲਿਆ ਤੁਸੀਂ ਅੱਜ, ਜਿਸ ਤਰ੍ਹਾਂ ਹੈਗੇ ਮੈਂ ਚੱਲ ਫਿਰ ਇਸ ਤਰ੍ਹਾਂ ਹੀ ਚਲਾ ਦਈਏ ਕੰਮ।
ਹਾਂ, ਇਤਨੇ ਕੰਮ ਚਲਾ ਦਈਏ ਫਿਰ।
ਹਾਂਜੀ
ਚਲੋ ਜੀ, ਕੰਮ ਕਰਦੇ ਦਿਨ ਚੱਲਣ ਡਏ ਆ।
ਹਾਂਜੀ
ਠੀਕ ਹੈ ਜੀ। ਵੀਰ ਸ਼ੇਰੇ, ਅੱਜ ਤਿੰਨ ਆਪਣੇ ਕੋਲ ਵਹਿੜਾਂ ਨੇ ਵੀਰ।
ਹਾਂਜੀ, ਆ ਪਿਓਰ ਦੋ ਜਰਸੀ ਸੰਧੂ ਸਾਹਿਬ, ਆ ਪਹਿਲਣ ਵੱਛੀ ਜੇ ਦੋਂਦੀ।
ਠੀਕ ਆ ਜੀ,
ਇਹਨੂੰ ਹੋ ਗਏ ਜੇ 4-5 ਘੰਟੇ ਸੂਈ ਨੂੰ, ਜੇਰ ਜੂਰ ਪਾਤੀ ਵਧੀਆ ਓਕੇ।
ਠੀਕ ਆ ਜੀ।
ਥੋੜਾ ਜਿਹਾ ਪਿਓ ਵਲੇ ਨਾਲ ਵੱਛੀ ਮਰ ਗਈ ਜੀ ਇਹਦੀ, ਪਰ ਉਹ ਆਪਾਂ 10
ਅੱਛਾ ਜੀ, ਤਾਂ ਦੋਸਤੋ 5-4 ਕੁ ਘੰਟੇ ਦਾ ਸਾਰਾ ਸਮਾਂ ਹੋਇਆ ਜੇ ਸੂਈ ਨੂੰ, ਤੇ ਜੇਰ ਜੂਰ ਪ੍ਰੋਪਰ ਪਾ ਦਿੱਤੀ, ਉਹ ਆਪਾਂ ਤੁਹਾਨੂੰ ਦਿਖਾ ਦਾਂਗੇ, ਜੇਰ ਪ੍ਰੋਪਰ ਵੀ ਦਿਖਾ ਦਾਂਗੇ।
ਜੇਰ ਜੂਰ ਪਾਤੀ ਓਕੇ ਬਿਲਕੁਲ
ਤੇ ਬੱਚਾ ਮਗਰ ਵੱਛੀ ਸੀ ਨਾ, ਮਗਰ ਵੱਛੀ ਸੀ, ਵੱਛੀ ਦੋਸਤੋ ਵਲਾ ਪੈ ਗਿਆ ਕਿਤੇ, ਉਹਦੇ ਕਰਕੇ ਵੱਛੀ ਐਕਸਪਾਇਰ ਹੋ ਗਈ ਹੈ, ਠੀਕ ਹੈ ਜੀ।
ਵੱਛੀ। ਹਾਂਜੀ,
ਤੇ ਬੱਚਾ ਮਰਿਆ ਤਕਰੀਬਨ ਤੁਸੀਂ ਵੇਖ ਸਕਦੇ ਬਿਲਕੁਲ ਨੇੜੇ ਆ।
ਬਾਕੀ ਗਾਂ ਤੰਦਰੁਸਤ ਬੜੀ ਨਵੀਂ ਰੋਈ।
ਤੇ ਵੱਛੀ ਬਹੁਤ ਖੂਬਸੂਰਤ ਜਰਸੀ ਦੋਂਦੀ ਵੱਛੀ ਆ, ਬਿਲਕੁਲ ਨਸਲ ਬਰੀਡ ਦੇ ਵਿੱਚ ਵੇਖੋ, ਛੋਟੀ ਬੂਥੀ, ਛੋਟਾ ਕੰਨ ਤੇ ਬੋਦੀ ਵਾਲੀ, ਠੀਕ ਹੈ ਜੀ। ਤੇ ਕੱਦ ਬਹੁਤ ਸੋਹਣਾ ਹੈ। ਅਸਲ ਦੇ ਵਿੱਚ ਆਪਾਂ ਦੇਖਦੇ ਕਈ ਨਾ ਦੋਸਤੋ ਵੱਛੀਆਂ ਬਿਲਕੁਲ ਛੋਟੀਆਂ ਜਿਹੀਆਂ ਹੁੰਦੀਆਂ, ਪਰ ਇਹ ਵੱਛੀ ਦਾ ਸੋਹਣਾ ਕੱਦ ਕਾਠ ਆ। ਵੈਸੇ ਉਹਨਾਂ ਨਾਰਮਲ ਵੱਛੀਆਂ ਤੋਂ ਜਿਹੜਾ ਕਿਤੇ ਨਾ ਕਿਤੇ ਗਿੱਠ ਉੱਚੀ ਆ, ਠੀਕ ਆ। ਤੇ ਹੈ ਨਵੀਂ ਆ, ਕੋਈ ਦੋਂਦੀ ਚੌਗੀ ਛਿੱਗੀ, ਜਵਾਨ ਹੁੰਦੇ ਤੱਕ ਦੋਸਤੋ ਹੋਰ ਵੀ ਵਧਣ ਦੀ ਉਮੀਦ ਕੀਤੀ ਜਾ ਸਕਦੀ ਆ, ਕਿਉਂਕਿ ਪਸ਼ੂ ਜਵਾਨ ਹੁੰਦੇ ਤੱਕ ਜਿਹੜੀ ਆ 5, 4.5 5 ਸਾਲਾਂ ਤੱਕ ਪੂਰਾ ਕੱਦ ਕਾਠ ਕਰ ਜਾਂਦਾ, ਠੀਕ ਆ। ਸੋ ਵੱਛੀ ਦੀ ਅੱਡਰ ਕੁਆਲਿਟੀ ਬਹੁਤ ਸੋਹਣੀ, ਥਣ ਪੂਰਾ ਹੱਥੀ ਚਵਾਈ ਵਾਲਾ।
ਇਹ ਸੰਧੂ ਸਾਹਿਬ ਵੱਛੀ ਮਿਲ ਕੇ ਕੂਲੀ ਕਰਕੇ ਨਾ ਬੱਚਾ ਜ਼ਿਆਦਾ ਵੱਡਾ ਹੈ, ਸੌਣ ਚ ਥੋੜੀ ਦਿੱਕਤ ਆ ਗਈ, ਉਹਦਾ ਕਰਕੇ ਫਿਰ ਨਾ ਇੱਕ ਉਹ ਚਾਰ ਦੇ ਲੱਗੇ ਹਾਂ ਉਧਰ ਆਰੇ ਤੋਂ ਧਿਆਨ ਨਹੀਂ ਦਿੱਤਾ ਗਿਆ।
ਆਹ ਦੇਖੋ, ਹਾਂ ਹਾਂ ਹਾਂ। ਤੇ ਬੱਚਾ ਵੀ ਮੈਨੂੰ ਲੱਗਦਾ ਸੀਮਨ ਵੀ ਕਿਸੇ ਵੀਰ ਨੇ ਚੰਗੀ ਜਰਸੀ ਬਰੀਡ ਦੇ ਵਿੱਚ ਚੰਗਾ ਸੀਮਨ ਪਾਇਆ।
ਬਹੁਤ ਹੀ ਜ਼ਿਆਦਾ ਚੰਗੀ ਵੱਛੀ, ਬਹੁਤ ਜ਼ਿਆਦਾ ਚੰਗੀ ਵੱਛੀ ਸੀ ਤੇ ਉਹ ਸਵਾਉਣ ਦਾ ਸਾਰਾ ਐਕਸਪਾਇਰ ਹੋ ਗਈ।
ਠੀਕ ਆ ਜੀ। ਸੋ ਪਲਿਆ ਗੁਲਿਆ ਬੱਚਾ ਸੀ ਦੋਸਤੋ, ਕਿਤੇ ਦਾ ਥਣ ਬਹੁਤ ਸੋਹਣਾ।
ਸੰਧੂ ਸਾਹਿਬ, ਬਹੁਤ ਸੀਲ ਸਾਊ ਆ।
ਆਹ ਦੇਖੋ।
ਇਧਰ ਦੇਖੋ, ਲਓ, ਇਹਨੂੰ ਤਾਂ ਬੱਚੇ ਦੀ ਵੈਸੇ ਨਹੀਂ ਲੋੜ ਤੇ। ਇਧਰ ਦੇਖੋ, ਪਹਿਲਣ ਵੱਛੀ ਆ, ਲਓ।
ਹੂੰ।
ਬਸ ਪੁੱਤ, ਅੱਗੇ ਆ 2 ਕਿਲੋ ਚੋ ਕੇ ਇਹਨੂੰ ਪਾਈ ਆ ਇਧਰ। ਬਸ ਪੁੱਤ, ਇਸ ਤਰ੍ਹਾਂ ਭਾਵੇਂ ਥੱਲੇ ਬੈਠੇ ਰਹੋ।
ਠੀਕ ਹੈ ਜੀ। ਠੀਕ ਹੈ ਜੀ।
ਬਸ ਪੁੱਤ, ਆ ਪਹਿਲਣ ਜੇ ਜੇ।
ਲਓ ਵੀ।
ਲਓ, ਦੇਖੋ ਚਵਾਈ ਵੱਛੀ ਨੂੰ, ਦੇਖੋ ਧਾਰ ਕਿਹੜੀ ਕਿਹੜੀ ਮੋਟੀ ਹੈ।
ਲਓ ਦੋਸਤੋ, ਬਹੁਤ ਪਿਆਰੀ ਵੱਛੀ ਆ, ਠੀਕ ਆ ਜੀ।
ਭਾਵੇਂ ਇਸ ਤਰ੍ਹਾਂ ਹੀ ਚੋਈਏ ਸੰਧੂ ਸਾਹਿਬ।
ਸੋ ਥਣ ਦੇ ਵਿੱਚ ਬੜੀ ਸਾਫ ਸੁਥਰੀ। ਆਹ ਦੇਖੋ, ਆਹ ਮਗਰਲੇ ਥਣ ਵੇਖੋ ਜੀ, ਠੀਕ ਆ।
ਜਾਤ ਨਸਲ ਦਾ ਇਹੋ ਤੇ ਵੱਧਦਾ, ਤਾਂ ਹੀ ਤੇ ਹਰ ਇੱਕ ਭੈਣ ਭਰਾ ਪਿਓਰ ਜਰਸੀ ਮੰਗਦਾ।
ਪਿਓਰ ਜਰਸੀ, ਬਿਲਕੁਲ ਜੀ। ਸੋ ਬਹੁਤ ਸੋਹਣੀ ਦੋਸਤੋ, ਕਿਉਂਕਿ ਬਹੁਤ ਵੀਰਾਂ ਦੀ ਡਿਮਾਂਡ ਆਉਂਦੀ ਆ ਵੀ ਨਸਲ ਬਰੀਡ ਦੇ ਵਿੱਚ ਪਿਓਰ ਵੱਛੀ ਚਾਹੀਦੀ ਆ, ਤੇ ਦੋਂਦੀ ਵੱਛੀ।
ਫੈਟ ਫੂਡ ਵੀ ਪੂਰੀ ਵਧੀਆ, ਪਿਓਰ ਜਰਸੀ ਚਾਹੀਦੀ ਆ।
ਸੋ ਬੱਚਾ ਮਗਰ ਇੱਕ ਵਾਰੀ ਤੁਸੀਂ ਵੇਖ ਸਕਦੇ, ਬੱਚਾ ਵੱਛੀ ਸੀ, ਚਲੋ ਐਕਸਪਾਇਰ ਹੋ ਗਿਆ, ਕਾਰਨ ਤੁਹਾਨੂੰ ਦੱਸ ਹੀ ਦਿੱਤਾ, ਠੀਕ ਹੈ ਜੀ। ਤੇ ਬਿਲਕੁਲ ਤਾਜ਼ੀ ਸੂਈ ਹੈ, ਜੇਰ ਜੂਰ ਪੈ ਚੁੱਕੀ ਹੈ, ਠੀਕ ਹੈ ਜੀ।
ਉਹ ਗੱਲ ਦੀ ਗਰੰਟੀ ਆ ਸੰਧੂ ਸਾਹਿਬ ਵੱਲੋਂ।
ਹਾਂ,
ਆਪਾਂ ਮੁੜ ਕੇ ਜੋ ਆਪਾਂ ਕਿਸੇ ਭੈਣ ਭਰਾ ਤੋਂ ਗੱਲ ਕਰਾਉਣੀ ਆ,
ਜੇਰ ਜੂਰ ਪੈਂਦੀ ਦੀ ਵੀਡੀਓ ਵੀ ਦਿਖਾ ਦਿੰਨੇ ਆ। ਆਹ ਲਓ,
ਮੈਂ ਨਾ ਭਾਈ ਪਤਾ ਗੱਲ ਕੀ ਆ, ਆ ਲਓ,
ਆਹ ਲਓ ਜੀ, ਠੀਕ ਹੈ ਜੀ। ਸੋ ਜੇਰ ਜੂਰ ਪੈਂਦੀ ਦੀ ਵੀਡੀਓ ਦੋਸਤੋ।
ਆਹ ਵੇਖ ਲਓ, ਸਾਰੀ ਜੇਰ ਪਈ ਜੇ ਗਾਂ ਦੇ ਮਗਰ, ਉਹ ਬੱਚਾ ਪਿਆ ਜੇ।
ਹਾਂ,
ਘੰਟੇ ਵੀ ਅਜੇ 4 ਕੀ ਹੋਏ ਆ, 4 ਘੰਟੇ ਸੂਈ ਨੂੰ ਹੋ ਗਿਆ, ਉਦੋਂ ਨਾਲ ਹੀ ਜੇਰ ਪਾਤੀ ਵੱਛੀ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ। ਅੱਛਾ ਸ਼ੇਰੇ ਵੀਰ, ਕੀ ਕਰਦੇ ਆ ਮੁੱਲ, ਕਿੱਥੋਂ ਤੱਕ ਦੇ ਦਈਏ?
ਸੰਧੂ ਸਾਹਿਬ, ਜਿਸ ਤਰ੍ਹਾਂ ਤੇ ਵੱਛੀ ਸੀ, ਜੇ ਆਹ ਗੱਲ ਨਾ ਬਣਦੀ ਫਿਰ ਤੇ ਵੱਛੀ ਦੇਣੀ ਸੀ ਆਪਾਂ 55,000 ਦੀ।
ਹਾਂ,
ਹੁਣ ਜਿੰਨੇ ਕੁ ਦੀ ਲਈ ਆਪਾਂ ਓਨੇ ਦੀ ਦੇ ਦੇਣੀ ਆ।
ਅੱਛਾ ਜੀ।
ਹੁਣ ਬੱਚਾ ਲਾਉਣਾ ਨਹੀਂ ਤੇ ਕਮਾਈ ਕਰਨੀ ਨਹੀਂ, 45,000 ਦੀ ਵੱਛੀ ਦੇ ਦਈਏ।
ਹਾਂ, 45 ਦੀ।
ਹਾਂਜੀ, ਉਸ ਤਰ੍ਹਾਂ ਵੱਛੀ 55,000 ਦੀ।
ਚਲੋ ਕਰਦੇ ਆ ਜੀ, ਵਿੱਚ ਥੋੜਾ ਬਹੁਤਾ ਛੋਟ ਛੱਪਾ ਕਰਦੇ ਆ ਜੀ ਹੋਰ।
ਪਰ ਥੋੜਾ ਬਹੁਤਾ ਮਾਨਤਾਨ ਭੈਣ ਭਰਾ ਦਾ ਹੋਊਗਾ, ਪਰ ਵੱਛੀ ਵਾਲੇ ਵੇਖੋ ਵੱਛੀ ਚੀਜ਼ ਕੀ ਆ, ਕਿੰਨੀ ਬਰੀਡ ਆ, ਕਿੰਨੀ ਨਸਲ ਆ।
ਬਿਲਕੁਲ ਜੀ, ਬਿਲਕੁਲ। ਲਓ ਜੀ, ਠੀਕ ਆ।
ਪਿਓਰ ਜਰਸੀ ਜਿਹਨੂੰ ਆਖਦੇ ਨਾ
ਸੋ ਵੱਛੀ ਦੋਸਤੋ ਬਹੁਤ ਸੋਹਣੀ ਹੈ, ਠੀਕ ਆ।
101%, ਉਹ ਜਰਸੀ ਜੇ ਵੇਖੋ,
ਹਾਂ, ਲਓ ਜੀ,
ਵੇਖੋ ਸੰਧੂ ਸਾਹਿਬ।
ਠੀਕ ਆ ਜੀ। ਅੱਛਾ ਸ਼ੇਰੇ ਵੀਰ, 45,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ?
ਹਾਂਜੀ, ਛੋਟ ਛੱਪਾ ਹੋਊਗਾ, ਬਹੁਤਾ ਜ਼ਿਆਦਾ ਨਹੀਂ ਸੰਧੂ ਸਾਹਿਬ। ਆਪਾਂ ਤਾਂ ਜਿੰਨੇ ਦੀ ਲਈ ਆਪਾਂ ਓਨੇ ਦੀ ਆਵਾਜ਼ ਦੇ ਦੇਣੀ ਹੁਣ।
ਬਿਲਕੁਲ ਜੀ, ਬਿਲਕੁਲ।
ਉਸ ਤਰ੍ਹਾਂ ਦਾ ਵੱਛੀ ਭਾਵੇਂ ਇਹਦਾ ਤਾਂ ਮੁੱਲ ਹੀ ਕੋਈ ਨਹੀਂ ਵੱਛੀ ਦਾ,
ਹਾਂਜੀ ਹਾਂਜੀ। ਲਓ ਦੋਸਤੋ, ਬਹੁਤ ਪਿਆਰੀ ਵੱਛੀ ਆ, ਠੀਕ ਆ ਜੀ। ਸੋ ਜਿਹੜਾ ਕੋਈ ਵੀਰ ਚੰਗੀ ਪਿਓਰਿਟੀ ਦੇ ਵਿੱਚ ਜਰਸੀ ਬਰੀਡ ਦੀ ਵਹਿੜ ਖਰੀਦਣਾ ਚਾਹੁੰਦਾ ਤੇ ਜ਼ਰੂਰ ਤੁਸੀਂ ਹੱਥ ਪਾ ਲਿਓ, ਬਹੁਤ ਪਿਆਰੀ ਵਹਿੜ ਆ, ਠੀਕ ਆ ਜੀ। ਤੇ ਚੋਣ ਜਾਣ ਵੀ ਇੱਕ ਨੰਬਰ ਆ, ਕੁਝ ਤੁਹਾਨੂੰ ਧਾਰਾ ਮਾਰ ਕੇ ਆਪਾਂ ਤਸੱਲੀ ਕਰਾ।
ਕੋਈ ਗੱਲਬਾਤ ਨਹੀਂ। ਇਸ ਤਰ੍ਹਾਂ ਵੇਖ ਲਓ, ਆਪਾਂ ਥੱਲੇ ਬੈਠੇ, ਕੋਈ ਗੱਲਬਾਤ ਹੀ ਨਹੀਂ।
ਹਾਂ, ਠੀਕ ਆ ਜੀ, ਬਿਲਕੁਲ ਖਰਾ ਸੌਦਾ, ਖਰੀ ਵਹਿੜ ਤੇ ਲੰਬਾ ਥਣ, ਠੀਕ ਆ ਜੀ।
ਲਓ,
ਕਿਸੇ ਭੈਣ ਨੇ ਚਵਾਈ ਕਰਨੀ ਹੈ, ਭਰਾ ਨੇ ਕਰਨੀ ਹੈ, ਈਜ਼ੀਲੀ ਚਵਾਈ ਤੁਸੀਂ ਕਰ ਸਕਦੇ ਜੀ।
ਪੋਲੀ ਰੂ ਵਰਗੀ ਸੰਧੂ ਸਾਹਿਬ,
ਲੈ ਵੀਰ ਸ਼ੇਰੇ, ਅੱਗੇ ਦੂਜੇ ਨੰਬਰ ਤੇ ਆ ਜਿਹੜੀ ਖੜੀ ਜਰਸੀ।
ਇਹ ਵੀ ਪਿਓਰ ਜਰਸੀ ਸੰਧੂ ਸਾਹਿਬ।
ਅੱਛਾ ਜੀ, ਇਹ ਸੂਆ ਕਿੰਨਵਾਂ ਸੂ ਰਹੀ ਅੱਗੇ?
ਸੂਆ ਸੰਧੂ ਸਾਹਿਬ ਆਪਾਂ ਤੇ ਦੂਜਾ ਕਰਕੇ ਲਈ ਆ, ਭੈਣ ਭਰਾ ਕੋ ਤੀਜਾ ਕਰਕੇ ਵੀ ਲੈ ਲੈ।
ਠੀਕ ਆ ਜੀ। ਲਓ ਦੋਸਤੋ, ਸੂਆ ਕੋਈ ਦੂਜਾ ਮੰਨ ਲਏ, ਤੀਜਾ ਮੰਨ ਲਏ, ਬੂਥੀ ਬਾਤੀ ਇਹਦੀ ਵੀ ਬਿਲਕੁਲ ਵੇਖੋ ਨਸਲ ਬਰੀਡ ਵਿੱਚ ਆ, ਵਜਨ ਲੋਡ ਪੂਰਾ ਤੇ ਕੱਦ ਵੀ ਸੋਹਣਾ।
ਬਾਕੀ ਇਹ ਵੀ ਵੇਖੋ, ਬਰੀਡ ਵੇਖੋ ਗੱਡੀ ਆ। ਬਾਕੀ ਇਹ ਜੇ ਲੈਂਦੀ ਆ ਜੀ, ਦਿਨ ਲੈ ਨੇ 10 ਨੇ, ਜਦੋਂ ਬਣ ਗਈ ਉਹਦੇ ਨਾਲ ਤਾਂ ਖਲੋਤਾ ਨਹੀਂ ਜਾਣਾ ਲੇਵਾ ਲੈ ਕੇ।
10 ਕੁ ਦਿਨ। ਠੀਕ ਹੈ ਜੀ,
ਵੇਖੋ ਵੱਛੀ
ਠੀਕ ਹੈ ਜੀ। ਸੋ 10 ਕੁ ਦਿਨ ਦੋਸਤੋ ਹਜੇ ਬਾਕੀ ਹੈ ਇਹਦੇ ਸੂਣ ਦੇ ਵਿੱਚ।
ਲਓ ਜੀ,
ਵੇਖੋ ਬਰੀਡ ਇਹਦੀ ਵੀ, ਪੂਰੀ ਫੁੱਲ ਬਰੀਡ ਇਹਦੀ ਵੀ,
ਦੋਵੇਂ ਵੱਛੀਆਂ ਚੰਗੀਆਂ ਬਰੀਡ ਦੀਆਂ ਆਪਣੇ ਕੋਲ ਅੱਜ।
ਪਿਓਰ ਜਰਸੀ ਜਿਹਨੂੰ ਕਹਿ ਦਿੰਦੇ ਆ।
ਲਓ ਦੋਸਤੋ, 10 ਕੁ ਦਿਨ ਹਜੇ ਪੈਂਡਿੰਗ ਆ। ਬਾਕੀ ਥਣ ਥੁਣ ਕਰਮ ਵਾਲੀ ਦਾ ਇਹਦਾ ਵੀ ਬਹੁਤ ਸੋਹਣਾ, ਹੱਥੀ ਚੁਆਈ ਦਾ ਥਣ, ਮੁੱਠੀ ਮੁੱਠੀ ਥਣ ਆ, ਵਿਰਲਵੰਡ ਆਪਸੀ ਕਾਫੀ ਚੰਗੀ ਆ। ਸੋ ਬਾਕੀ ਲੇਵੇ ਹਵਾਨੇ ਤੋਂ ਦੋਸਤੋ ਲੱਗਦਾ ਦੁੱਧ ਤੇ ਵੀ ਚੰਗਾ ਸੋਹਣਾ ਚਵਾ ਦੂ ਕਰਮ ਵਾਲੀ। ਸੂਆ ਦੂਜਾ ਚਾਹੇ ਕੋਈ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਲਓ ਤਾਂ ਸਾਹਿਬ, ਬਣੂ ਬਹੁਤ ਚੰਗੀ, ਇਧਰ ਵੇਖੋ।
ਆ
ਬਾਕੀ ਸੀਲ ਸਾਊ ਠੰਡੀ, ਕੋਈ ਉਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਵੀ ਕੋਈ। ਲਓ,
ਲਓ ਵੀ ਦੋਸਤੋ, ਠੀਕ ਆ ਜੀ।
ਜਦੋਂ ਵੱਛੀ ਬਣੀ ਉਦੋਂ ਦੱਸੂਗੀ ਆਪਣਾ ਮੈਂ ਹੈਗੀ ਆ।
ਹਾਂ, ਆ ਲਓ ਜੀ,
ਲਓ, ਤੁਹਾਨੂੰ ਪਤਾ ਜਰਸੀਆਂ ਬਣਦੀਆਂ ਬਹੁਤ ਜ਼ਿਆਦੀਆਂ ਚੰਗੀਆਂ, ਪਰ ਇਹਨੇ ਦਿਨ 10 ਲੈਣੇ ਆ ਜੀ।
ਠੀਕ ਆ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਗਰਮੀ ਬਹੁਤ ਆ ਪਰ ਮਾਲ ਬਹੁਤ ਠੰਡਾ ਐ, ਧੀਰਾ ਮਾਲ ਆ, ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ। ਤੇ ਵੀਰ ਸ਼ੇਰੇ, ਕਿੰਨੇ ਦੀ ਬੈਠ ਦੇ ਦਈਏ?
ਸੰਧੂ ਸਾਹਿਬ, ਆਪਾਂ ਹੁਣ ਮੁੱਲ ਹੀ ਓਨੇ ਕੁ ਰੱਖਿਆ ਕਰਨੇ, ਬਿਲਕੁਲ ਜਾਇਜ਼। ਕਿੰਨੇ ਦੇ ਦਈਏ, ਤੁਸੀਂ ਦੱਸੋ?
ਨਹੀਂ, ਤੁਸੀਂ ਦੱਸੋ ਇੱਕ ਵਾਰ, ਫਿਰ ਆਪਾਂ ਕਰ ਲੈਂਦੇ ਆ।
40 ਦੇ ਦਈਏ?
ਨਹੀਂ, ਦੇ ਨੂੰ 40 ਦੀ ਵੀ ਦੇ ਦਈਏ, ਆਪੇ ਆਪੇ ਕਰ ਦੋ।
ਹਜ਼ਾਰ ਫੇਰ, ਹਜ਼ਾਰ ਫੇਰ ਮਾਨ ਕਰ ਦਾਂਗੇ, ਹਜ਼ਾਰ ਫੇਰ ਛੱਡ ਦਾਂਗੇ 40।
1000 ਠੀਕ ਆ, 39 ਦੀ।
ਹੋਰ ਦੱਸੋ? 39,000।
ਲੈ ਲਓ ਦੋਸਤੋ, ਬਿਲਕੁਲ ਤੋਲਤਾ ਫੜ ਕੇ ਵੀਰ ਨੇ ਵੀ ਇਸ ਤੋਂ ਵੱਧ ਜਾਂ ਇਸ ਤੋਂ ਘੱਟ ਕੋਈ ਗੁੰਜਾਇਸ਼ ਤਾਂ ਵੈਸੇ ਨਹੀਂ ਜਾਪਦੀ ਗੀ।
ਲਓ ਵੇਖੋ ਵੱਛੀ।
ਬਾਕੀ ਆ ਤੁਸੀਂ ਦੇਖ ਲਓ, ਠੀਕ ਆ।
ਬਾਕੀ ਸੰਧੂ ਸਾਹਿਬ ਜਦੋਂ ਇਹ ਬਣੀ
ਥਣ ਥੁਣ ਬੜਾ ਵਧੀਆ ਕਰਮ ਵਾਲੀ ਦਾ, ਲੰਬੇ ਥਣ ਆ, ਦੋ ਵੈੜਾਂ ਦੇ ਕਮਾਲ ਦੇ ਥਣ। ਇੱਥੇ ਆਣ ਕੇ ਇਹ ਨਹੀਂ ਗੱਲ ਹੈਗੀ ਵੀ ਛੋਟਾ ਨਿਕਲੂਗਾ, ਕਿਸੇ ਵੀਰ ਨੂੰ ਜਚੂਗੀ ਨਹੀਂ ਕੋਈ ਚੀਜ਼। ਬਾਕੀ ਪੂਰੀ ਫਿੱਟ ਫਾਟ, ਤੁਸੀਂ ਬਾਕੀ ਢਿੱਲਾਂ ਵੇਖ ਲਓ, ਲੇਵਾ ਕਾਫੀ ਸੋਹਣਾ ਬਣਾ ਰਹੀ ਆ।
ਅਜੇ ਬਣਨੀ ਹੈ ਸੰਧੂ ਸਾਹਿਬ
ਅਜੇ 5-7 ਦਿਨ ਕਰਮ ਵਾਲੀ ਕੱਢ ਕੇ ਤੇ ਲਾ ਦੂਗੀ ਡੱਕੇ, ਠੀਕ ਆ ਜੀ। ਬਹੁਤ ਵਧੀਆ ਚੰਗੀ ਵੈੜ, ਤੀਜਾ ਸੂਆ ਮੰਨ ਲਏ ਕੋਈ ਦੂਜਾ ਮੰਨ ਲਏ, ਵੈੜਾਂ ਦੋਵੇਂ ਜਰਸੀ ਦੇ ਵਿੱਚ ਫੁੱਲ ਬੜਾ ਫੁੱਲ ਜਿਹੜੀਆਂ ਦੋਸਤੋ ਟੌਪ ਦੀਆਂ।
ਪੂਰੀ ਫੁੱਲ ਫੈਟ ਵੀ ਸੰਧੂ ਸਾਹਿਬ ਫਿਰ ਮੰਨ ਲਓ ਜਿਹੜੇ ਭੈਣ ਭਰਾਵਾਂ ਤੋਂ ਲਈ ਫੈਟ ਵੀ ਆਉਂਦਾ ਵੀ ਮੁੜ ਕੇ 5.5 6 ਦੇ ਲਾਗੇ ਆਉਂਦੀ ਹੈ ਇਹਨਾਂ ਦੀ।
ਲੈ ਵੀ
ਉਹ ਤਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਵੀ ਜਰਸੀ ਦਾ ਦੁੱਧ ਸੰਘਣਾ ਹੀ ਹੁੰਦਾ ਮੈਂ ਵਰਗਾ, ਸਾਰਿਆਂ ਨੂੰ ਪਤਾ ਹੁੰਦਾ।
ਠੀਕ ਆ ਜੀ। ਆ ਚਲੋ ਉਹ ਸੰਘਣੇ ਕਰਕੇ ਫੈਟ ਤਾਂ ਫਿਰ ਆਉਣੀ ਹੈ ਜੀ, ਠੀਕ ਆ ਜੀ। ਤੇ ਆਮ ਨਾਰਮਲ HF ਨਾਲੋਂ ਤਾਂ ਕਾਫੀ ਜ਼ਿਆਦਾ ਫਰਕ ਆ।
ਬਾਕੀ ਆਪਾਂ ਤੇ ਇਸ ਗੱਲ ਦੀ ਗਰੰਟੀ ਦੇਵਾਂਗੇ ਜਿਹੜੀ ਬਰੀਡ ਪੂਰੀ ਫੁੱਲ ਜਰਸੀ।
ਹਾਂ
ਵੇਖੋ ਨਿੱਕੀਆਂ ਨਿੱਕੀਆਂ ਬੂਥੀਆਂ, ਪੂਰਾ ਡੂੰਘ ਐ, ਮੋਟੀ ਅੱਖ,
ਬਿਲਕੁਲ ਬਿਲਕੁਲ। ਲਓ ਦੋਸਤੋ, ਇਹ ਜਰਸੀ ਆਪਾਂ ਕਹਿ ਸਕਦੇ ਪੰਜਾਬ ਵਾਲੀਆਂ ਜਰਸੀਆਂ,
ਇਹਨੂੰ ਆਪਾਂ ਜਰਸੀ ਕਹਿ ਸਕਦੇ ਹਾਂ। ਮੰਨ ਲਓ ਉਸ ਤਰ੍ਹਾਂ ਦਾ ਆਪਾਂ ਕਹੀ ਜਾਂਦੇ ਆਹ ਜਰਸੀ ਉਹ ਜਰਸੀ, ਪਰ ਅਸਲੀ ਪਿਓਰ ਜਰਸੀਆਂ ਇਹ ਆ।
ਬਿਲਕੁਲ। ਤੇ ਜਰਸੀਆਂ ਵੀ ਪੰਜਾਬ ਵਾਲੀਆਂ ਨੇ, ਪੰਜਾਬ ਵਾਲੀਆਂ ਜਰਸੀ।
ਹਾਂਜੀ ਹਾਂਜੀ,
ਲੈ ਵੀ ਠੀਕ ਆ,
ਆ ਵੇਖੋ ਇਹਨੇ ਵੇਖੀ ਵੱਛੀ ਨੇ, ਵੇਖੋ ਹੁਣ ਥਣ ਫੁੱਟਿਆ, ਬੜੀਆਂ ਆਪਾਂ ਧਾਰਾਂ ਮਾਰੀਆਂ। ਇੱਧਰ ਦੇਖੋ ਕਿ ਲਿਆਉਂ ਗਾਡਾ ਹੀ ਕਿ ਨਹੀਂ ਥਣ, ਹਨਾ।
ਠੀਕ ਆ ਜੀ। ਹਾਂ, ਮੈਂ ਵੀ ਘੁੰਮ ਘੁੰਮ ਕੇ ਇੱਧਰ ਆ ਰਿਹਾ ਤੇ ਸ਼ੇਰਾ ਵੀਰ ਵੀ ਘੁੰਮ ਘੁੰਮ ਕੇ ਇੱਥੇ ਆ ਰਿਹਾ ਹੈ। ਠੀਕ ਆ, ਵੈੜ ਬਹੁਤ ਸੁਨੱਖੀ ਆ, ਬਹੁਤ ਚਾਰ ਚੰਦ ਲਾਏ ਆ ਮਾਲਕ ਨੇ। ਇੱਕ ਦੋਸਤੋ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ HF ਦਿਖਾਉਣੇ ਆਪਾਂ, ਇਹ ਵੀ ਗੱਬਣ।
ਅਜੇ ਆਪਾਂ ਨੂੰ ਵੀ ਮਿੰਟੋ ਮਿੰਟੀ ਕੰਮ ਨਿਬੇੜ ਗਿਆ, ਉਧਰ ਟਰਾਲੀ ਭਰ ਗਈ ਹੋਣੀ ਆ ਅਚਾਰ ਵਾਲੀ।
ਉਧਰ ਚਾਰ ਦਾ ਵੀ ਫਿਕਰ ਪਿਆ ਖੜਾ ਨਾ, ਉਹ ਵੀ ਸਾਂਭਣਾ ਜ਼ਰੂਰੀ ਆ, ਠੀਕ ਆ।
ਵੇਖੋ ਵੱਛੀ ਇਹ ਵੀ ਬੜੀ ਡਾਢੀ ਆ ਸੰਧੂ ਸਾਹਿਬ, ਵੇਖੋ
ਲਓ ਦੋਸਤੋ, ਵੈੜ ਇਹ ਵੀ ਚੰਗੀ ਆ, ਕ੍ਰੋਸ ਪਣ ਦੇ ਵਿੱਚ ਆ, HF cross ਅੰਗ ਦੇ ਵਿੱਚ ਆ, ਡੱਬੀ ਪ੍ਰਿੰਟ ਆ, ਵੇਖੋ ਤੁਸੀਂ, ਠੀਕ ਆ ਜੀ।
HF cross ਆ, ਪੂਰੀ ਵਜਨ ਲੋਡ ਵਾਲੀ।
ਭਾਰੀ ਭੂਰੀ ਵਾਲੇ ਪਾਸੇ ਤਾਂ ਮੇਰਾ ਵੀਰ ਤੁਸੀਂ ਇੱਥੇ ਆਪ ਆਣ ਕੇ ਵੇਖੋਗੇ, ਜਿੱਡੀ ਕੁ ਕਰਮ ਵਾਲੀ ਹੈਗੀ ਆ, ਵਜਨ ਵਜੂਦ ਵਾਲੀ ਆ ਪੂਰੀ ਆ, ਵੇਖੋ।
ਐਸਐਮ ਸਾਹਿਬ, ਸਵੇਰ ਦੇ 4 ਦੀ ਤਿਆਰੀ 'ਚ ਲੱਗੇ ਆ ਤੇ ਪੱਠਾ ਪੁੱਠਾ ਵੀ ਨਹੀਂ ਇਹਦਾ ਵਿਚਾਰੀਆਂ ਨੂੰ ਪਾਇਆ ਗਿਆ।
ਹਾਂਜੀ। ਠੀਕ ਆ ਜੀ।
ਉਹ ਤੁਹਾਡੇ ਨਾਲ ਰਾਬਤਾ ਆਇਆ ਤੇ ਤੁਸੀਂ ਲਾਗੇ ਮਾਂ ਚਲਾ ਜਾਓ, ਫਿਰ ਜੇ ਲਾਗੇ ਤਾਂ ਅੱਜ ਪਾ ਲਈਏ ਬਾਹਰ।
ਠੀਕ ਆ, ਠੀਕ ਆ ਜੀ।
ਆਪ ਨੂੰ ਹੁੰਦਾ, ਚਲੋ ਕੋਈ ਨਹੀਂ।
ਲਓ ਦੋਸਤੋ, ਅੱਜ ਨਾਲ ਦੀ ਨਾਲ ਵੀਰ ਸਾਈਲੇਜ ਜਿਹੜਾ ਪਾ ਰਿਹਾ ਸੀਗਾ, ਚਾਰ ਪਾ ਰਿਹਾ ਤੇ ਫਿਲਹਾਲ ਉਹਦੇ ਕਰਕੇ ਕਿ ਸ਼ਡਿਊਲ ਜਿਹੜਾ ਬਿਜੀ ਸੀਗਾ।
ਬਸ ਪੁੱਤ।
ਫਿਲਹਾਲ ਜਿਹੜੇ ਪਸ਼ੂ ਆਏ ਆ ਤਿੰਨ, ਇਹ ਵੀ ਦਿਖਾਉਣੇ ਲਾਜ਼ਮੀ ਸੀ ਵੀ ਚਲੋ ਭੈਣ ਭਰਾਵਾਂ ਸੱਜਣਾ ਨੂੰ ਦਿਖਾਈਏ, ਠੀਕ ਆ, ਕਿਉਂਕਿ ਵੀਰ ਜੁੜੇ ਆ, ਕਾਲਾਂ ਕਰਦੇ ਆ, ਫੋਨ ਕਰਦੇ ਆ ਵੀ ਪਸ਼ੂ।
ਤਸੱਲੀ। ਫੋਨ ਬੜੇ ਆਉਂਦਾ ਸੰਸਾ ਪਹਿਲੀ ਵੀਡੀਓ ਦੇ।
ਹਾਂਜੀ ਹਾਂਜੀ
ਹਰ ਇੱਕ ਭੈਣ ਭਰਾ, ਮੰਨ ਲਓ ਮੈਨੂੰ ਇੱਕ ਗੱਲ ਦਾ ਇਤਰਾਜ਼ ਵੀ ਆ, ਪਤਾ ਨਹੀਂ ਕਿਹੜੇ ਵੀਰ ਨੇ ਬੈਡ ਕਮੈਂਟ ਕੀਤਾ, ਉਹ ਮੈਨੂੰ ਫੋਨ ਲਾ ਕੇ ਸਿੱਧਾ ਗੱਲ ਮੇਰੇ ਨਾਲ ਕਰੇ ਵੀ ਮੈਂ ਮਾੜਾ ਦਾ ਕੀ ਕੀਤਾ ਜਾਂ ਮੈਂ ਡੰਗਰ ਮਾੜਾ ਕਿਹੜਾ ਦਿੱਤਾ, ਮੈਨੂੰ ਦੱਸੇ ਤੇ ਸਹੀ।
ਬਿਲਕੁਲ ਬਿਲਕੁਲ।
ਸੰਧੂ ਸਾਹਿਬ, ਆਪਾਂ ਤੇ ਗੰਦਾ ਕੰਮ ਕਰਦੇ ਹੀ ਨਹੀਂ।
ਬਿਲਕੁਲ। ਤਾਂ ਦੋਸਤੋ, ਹਾਂ,
ਮੰਨ ਲਓ ਜੇ ਕਿਸੇ ਨੂੰ ਡੰਗਰ ਦਿੱਤਾ, ਅਸੀਂ 10 ਦਿਨ ਆਖਿਆ, ਸਾਨੂੰ ਘਰ ਵਾਲੇ ਆਖਿਆ 10 ਦਿਨ ਖੜਦੀ ਹੈ, ਮੰਨ ਲਓ 20 ਲੈ ਗਈ ਸੰਧੂ ਸਾਹਿਬ, ਉੱਥੇ ਸਾਡਾ ਗੁਨਾਹ ਕੋਈ ਨਹੀਂ।
ਸਹੀ ਹੈ, ਸਹੀ ਹੈ।
ਕਿਸੇ ਨੂੰ ਬੱਚਾ ਲਾ ਕੇ ਦਿੱਤੀ ਆ, ਸ਼ੂਕਰ ਦਿੱਤੀ, ਮਾੜੀ ਦਿੱਤੀ, ਫੇਰ ਕੋਈ ਸਾਡੇ ਨਾਲ ਗੱਲ ਕਰੇ।
ਹਾਂ, ਗੱਲ ਕਰੇ। ਲਓ ਦੋਸਤੋ,
ਬਾਕੀ ਜੇ ਉਹਨੇ ਕਿਹਾ ਵਾ ਠੱਗੋ, ਮੈਨੂੰ ਗੱਲ ਦਾ ਜਵਾਬ ਤਾਂ ਦਵੇ, ਠੱਗੀ ਉਹਦੇ ਨਾਲ ਮਾਰੀ ਕੀ ਆ?
ਹਾਂ, ਤਾਂ ਦੋਸਤੋ ਵੈਸੇ ਦੋ ਲਫ਼ਜ਼ ਲਿਖਣੇ ਬਹੁਤ ਆਸਾਨ ਆ, ਸੌਖੇ ਆ, ਪਰ ਮੇਰਾ ਵੀਰ ਇੱਕ ਵਾਰੀ ਗੱਲ ਸਾਂਝੀ ਕਰ ਲਿਆ ਕਰੋ, ਗੱਲ ਸ਼ੇਅਰ ਕਰ ਲਿਆ ਕਰੋ।
ਜੱਗ ਯਾਰ ਦੱਸੇ ਮੈਨੂੰ ਕਿਹੜੀ ਠੱਗੀ ਮਾਰੀ ਹੈ। ਪਰ ਜਿਹੜਾ ਇੱਜ਼ਤ ਵਾਲਾ ਬੰਦਾ ਨਾ ਸੰਧੂ ਸਾਹਿਬ, ਉਹਨੂੰ ਚੁੱਭਦੀ ਆ ਉਹ।
ਨੰਬਰ ਓਨਰ ਦੇ ਸਕਰੀਨ ਦੇ ਉੱਪਰ ਚੱਲ ਰਹੇ ਹੁੰਦੇ ਆ, ਨੰਬਰਾਂ ਤੇ ਕਾਲ ਕਰਕੇ ਉਸ ਸਿੰਗਲ ਪਰਸਨ ਨਾਲ ਗੱਲਬਾਤ ਕਰ ਲਿਆ ਕਰੋ।
ਜੇ ਉਹ ਸੰਧੂ ਸਾਹਿਬ, ਜੇ ਉਹ ਆਪਦੇ ਕਿਸੇ ਖਣਵਾਦੇ ਦਾ ਤੇ ਉਹ ਦੱਸੇ ਮੈਨੂੰ ਥੱਲੇ ਹੁਣ ਕਮੈਂਟ ਕਰਕੇ ਵੀ ਕਿਹੜੀ ਗੱਲੋਂ ਮੈਨੂੰ ਉਹਨੇ ਇੰਨੀ ਗੱਲ ਆਖੀ ਆ।
ਹਾਂ ਹਾਂ ਹਾਂ
ਕਿਉਂ ਆਪਾਂ ਤੇ ਗੰਦਾ ਕੰਮ ਕਰਦੇ ਨੇ, ਉਹ ਬੱਚਾ ਮਰਿਆ ਨਾ ਤੇ ਸੰਧੂ ਸਾਹਿਬ ਉਤਰਾ ਹੀ ਵੇਚਣੀ ਜਿਸ ਤਰ੍ਹਾਂ ਮਰਿਆ, ਭੁੱਖ ਹੀ ਨਹੀਂ।
ਹਾਂ। ਲਓ ਦੋਸਤੋ, ਮੇਰਾ ਵੀਰ ਗੱਲ ਕਲੀਅਰ ਕਰ ਲਿਆ ਕਰੋ, ਕਿਉਂਕਿ ਬਾਅਦ ਵਿੱਚ ਕਿਸੇ ਵੀਰ ਦਾ ਵਿਹਾਰ ਖਰਾਬ ਹੁੰਦਾ, ਕਿਉਂਕਿ ਆਪਣੀ ਨਰਕ ਪਰਖਾ ਸੂਝ ਬੂਝ ਨਾਲ ਤੁਸੀਂ ਪਸ਼ੂ ਲੈ ਕੇ ਜਾਂਦੇ ਹੋ।
ਆਪਾਂ ਤਾਂ ਸ਼ੌਂਕ ਨਾਲ ਕੰਮ ਕਰਦੇ ਆ।
ਇਹ ਅੱਗੋਂ ਅਗਲੇ ਘਰੋਂ ਆਏ ਆ, ਠੀਕ ਹੈ ਜੀ।
ਵੇਖੋ ਸੰਧੂ ਸਾਹਿਬ, ਇੱਧਰ ਵੇਖੋ, ਬਾਕੀ ਠੰਡੀ ਸੀਲਾ ਹੀ ਤੇ ਜਿਹੜੀ ਗੱਲ ਅੱਜ ਉਹ ਦੱਸਾਂਗੇ।
ਆਹ ਵੇਖੋ। ਹਾਂ
ਇੱਧਰ ਵੇਖੋ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬੈਠੇ ਰਹੋ।
ਹਾਂ, ਬਿਲਕੁਲ।
ਚਲੋ ਆਜੋ, ਤੁਹਾਨੂੰ ਉੱਥੇ ਵਿਖਾਉਣਾ ਜਾ ਕੇ ਛਾਵੇਂ, ਇੱਥੇ ਧੁੱਪ ਹੀ ਬੜੀ ਹੈ।
ਤੇ ਬਾਕੀ ਦੋਸਤੋ, ਜਿੱਦਾਂ ਗਰਮੀ ਪੈ ਰਹੀ ਹੈ ਚਾਹੇ ਜਿਵੇਂ ਠੰਡ ਆ, ਪਸ਼ੂ ਜਦੋਂ ਇਸ ਘਰੋਂ ਇਸ ਗੇਟ ਤੋਂ ਬਾਹਰ ਹੋ ਜਾਂਦਾ ਤੇ ਉਹ ਤੁਹਾਡਾ ਪਸ਼ੂ ਹੋ ਜਾਂਦਾ, ਉਹ ਪਿਛਲੇ ਘਰ ਦੀ ਕੋਈ ਜ਼ਿੰਮੇਵਾਰੀ ਗਰੰਟੀ ਨਹੀਂ ਰਹਿੰਦੀ ਗੀ। ਇੱਥੇ ਤਸੱਲੀ ਕਰ ਲਓ, ਜੋ ਦੱਸਿਆ ਜਾਂਦਾ ਉਹ ਨਿਕਲਦਾ ਤਾਂ ਲੈ ਕੇ ਜਾਓ, ਜੇ ਨਹੀਂ ਨਿਕਲਦਾ ਦੱਸੀ ਮੁਤਾਬਕ ਤੇ ਨਾ ਲੈ ਕੇ ਜਾਓ।
ਨਹੀਂ ਜੀ ਕਰਦਾ ਬੇਸ਼ੱਕ ਨਾ ਲੈ ਕੇ ਜਾਓ ਸੰਧੂ ਸਾਹਿਬ। ਇੱਥੇ ਇੱਕ ਕਮੈਂਟ ਕਰਨ ਵਾਲਾ ਮਾੜਾ ਤੇ 100 ਸਾਡੇ ਭੈਣ ਭਰਾ ਲੈਣ ਵਾਲੇ ਜਿਹੜੇ ਫੋਨ ਰੋਜ਼ ਕਰਦੇ ਵੀ ਕਿੱਦਣ ਮਾਲ ਪਾਉਣਾ ਦੱਸੋ,
ਹਾਂ, ਉਹ ਨੈਗੇਟਿਵਿਟੀ ਜ਼ਿਆਦਾ ਵੱਧਦੀ ਆ। ਉਹ ਨੈਗੇਟਿਵਿਟੀ ਹੁੰਦੀ ਆ ਵੀ ਯਾਰ ਪਤਾ ਨਹੀਂ ਇਹ ਬੰਦੇ, ਜੇ ਇੱਕ ਬੰਦੇ ਨੇ ਲਿਖਤਾ ਸੱਚੀ ਹੈਗਾ ਕਿ ਨਹੀਂ ਹੈਗਾ।
ਵੀ ਇਹ ਬੰਦਾ ਕਿਸ ਤਰ੍ਹਾਂ ਦਾ।
ਹਾਂ ਤੇ
ਤੇ ਸਾਡੇ ਕੋਈ ਏਰੀਏ 'ਚ ਪੁੱਛ ਕੇ ਵੇਖਿਆ, ਆਪਾਂ ਤੇ ਕਦੀ ਇਹੋ ਜਿਹਾ ਗੰਦਾ ਕੰਮ ਕੀਤਾ ਹੀ ਨਹੀਂ, ਨਾ ਕਰਨਾ ਹੀ ਆ ਕੋਈ, ਸਾਰਾ ਕੁਝ ਦਿੱਤਾ ਮਹਾਰਾਜ ਨੇ, ਗੰਦਾ ਕੰਮ ਕਰੀਏ ਕਿਉਂ?
ਹਾਂ, ਸਹੀ ਹੈ ਜੀ, ਸਹੀ ਹੈ, ਬਿਲਕੁਲ ਜੀ। ਦੁਕਾਨਦਾਰੀ ਹੈ ਕਾਹਨੂੰ ਜੀ ਕੋਈ।
ਨਾਲੇ ਉਹ ਦੱਸੇ ਤੇ ਸਹੀ ਵੀ ਕਿਹੜੀ ਗੱਲੋਂ ਆਖਿਆ ਨੇ, ਮੈਨੂੰ ਵੀ ਤਾਂ ਪਤਾ ਲੱਗੇ
ਹਾਂ ਹਾਂ ਹਾਂ, ਬਿਲਕੁਲ। ਤਾਂ ਦੋਸਤੋ ਨੈਗੇਟਿਵਿਟੀ ਆ, ਸੋ ਕਮੈਂਟ ਕਰਨ ਲੱਗਿਆ ਮੇਰਾ ਵੀਰ ਇੱਕ ਵਾਰੀ ਜ਼ਰੂਰ ਸਿੱਧੀ ਗੱਲ ਡਾਇਰੈਕਟ ਕਰ ਲਿਆ ਕਰੋ, ਜਾਂ ਮੇਰੇ ਤੱਕ ਗੱਲ ਕਰਦਿਆ ਕਰੋ ਵੀ ਆਹ ਗੱਲਬਾਤ ਐ ਨਹੀਂ ਤੇ ਐ ਹੋਈ ਆ, ਠੀਕ ਆ ਜੀ।
ਵੀ ਇਹ ਜਿਹੜਾ ਨੇ ਮੇਰੇ ਤੇ ਲੈਵਲ ਲਾ ਕਿਹੜੀ ਗੱਲੋਂ ਲਾਇਆ। ਵੇਖੋ ਆਹ ਤੇ ਜੇ ਤੈਨੂੰ ਉਹ ਗੱਲ ਦਾ ਨਿਆਂ ਨਾ ਦੇਵਾਂਗੇ ਤੇ ਫੇਰ ਦੱਸੀ।
ਬਿਲਕੁਲ ਜੀ। ਤੇ ਅੱਛਾ ਵੀਰ ਸ਼ੇਰੇ, ਇਹ ਕਿੱਥੋਂ ਕੁ ਤੱਕ ਦੇ ਦਈਏ ਫਿਰ?
ਸੰਧੂ ਸਾਹਿਬ, ਵੱਛੀ ਤੇ ਵੀ 50 52 ਦੀ ਆ
ਹਾਂ ਹਾਂ,
ਤੇ
ਕਸਰਾਂ ਕੁਸਰਾਂ ਕੱਢ ਦਈਏ ਅੱਜ, ਹੰਬੇ ਜੇ ਪਏ ਆਪਾਂ ਦੋਵੇਂ।
48 ਦੀ ਫੜਾ ਦਈਏ।
48 ਦੀ।
48 ਦੀ। ਹੋਰ ਹਜ਼ਾਰ ਛੱਡ ਦਾਂਗੇ, 47 ਦੀ।
ਠੀਕ ਆ ਜੀ। ਦੀ ਮਿਲ ਜੂਗੀ ਵੀ ਫੜ ਲਓ, ਫੜ ਲਓ, ਰੱਖ ਲਓ, ਧਰ ਲਓ, ਉਹ ਗੱਲਬਾਤ ਹੋ ਜਾਣੀ ਹੈ।
ਇੱਧਰ ਵੇਖੋ, ਵੇਖ ਪੁੱਤ, ਵੇਖੋ ਬੱਚੀ, ਥਣ ਚੱਡਾ ਵੇਖੋ ਬੱਚੀ ਦਾ, ਪਰ ਵਜਨ ਵਜੂਦ ਪੂਰਾ।
ਹਾਂ, ਬਲੈਡਰ ਬੰਨੀ ਖੜੀ ਕਰਮ ਵਾਲੀ, ਫੁੱਟਬਾਲ ਜਿਹੜਾ ਲੇਵਾ ਵੇਖੋ ਕਰਮ ਵਾਲੀ ਦਾ।
ਅਜੇ ਦਿਨ ਖੜਦੀ ਸੰਧੂ ਸਾਹਿਬ, ਥਣ ਵੇਖੋ ਕਿਹੜਾ ਕਿਹੜਾ ਲੱਗਾ ਬੱਚੀ ਨੂੰ।
ਆਹ ਵੇਖੋ, ਥਣ ਵਿਖਾਈਏ ਮਾੜਾ ਜਿਹਾ। ਆਹ ਲਓ ਜੀ। ਤੇ ਕੋਈ ਇਹ ਨਹੀਂ ਹੈਗਾ ਦੋਸਤੋ ਮਾਰ ਕੇ ਲੱਤ ਤੇ ਉਹ ਗਈ ਤੇ ਉਹ ਗਈ, ਉਹ ਗੱਲ ਨਹੀਂ। ਜਿੱਦਾਂ ਮਰਜ਼ੀ ਮੇਰਾ ਭਰਾ ਆਪਣੀ ਤਸੱਲੀ ਕਰੋ।
ਕੋਈ ਨਹੀਂ, ਤੁਸੀਂ ਤਸੱਲੀ ਨਾਲ ਮਾਲ ਵਿਖਾਓ। ਜਿਹੜੇ ਵਿਹਲੜ ਉਹਨਾਂ ਤੇ ਮਾੜੇ ਕਮੈਂਟ ਕਰਨੇ ਕਰਨੇ, ਜਿੰਨਾ ਕਰਨਾ ਕੱਖ ਨਹੀਂ, ਕਤਰਨਾ ਕੱਖ ਨਹੀਂ, ਉਹਨਾਂ ਦੇ ਘਰ ਏਸੀਆਂ 'ਚ ਬਹਿ ਕੇ ਕਮੈਂਟ ਹੀ ਕਰਨੇ, ਲੋਕਾਂ ਨੂੰ ਹੋਰ ਨਾ ਕਰਨਾ, ਜਿਨ੍ਹਾਂ ਦੇ ਪੱਲੇ ਕੱਖ ਨਹੀਂ ਆਪਦੇ।
ਸਹੀ ਹੈ ਜੀ, ਬਿਲਕੁਲ ਜੀ ਬਿਲਕੁਲ। ਚਲੋ ਉਹਨਾਂ ਦੀ ਆਪਣੀ ਸਮਝ ਆ ਜੀ,
ਜਿੰਨਾ ਕੰਮ ਕਰਨਾ ਸੰਧੂ ਸਾਹਿਬ ਉਹਨਾਂ ਕਰੀ ਜਾਣਾ।
ਕਰੀ ਜਾਣਾ,
ਬਾਕੀ ਇਹ ਵੀ ਪਰਮੇਸ਼ਰ ਤੋਂ ਡਰ ਕੇ ਰਹੋ ਤੇ ਕੰਮ ਸਾਫ ਸੁਥਰਾ ਕਰੋ।
ਸਾਫ ਸੁਥਰਾ ਕਰੋ ਜੀ, ਸਹੀ ਆ।
ਲੋਕਾਂ ਦੀ ਕਿਹੜੀ ਗੱਲ ਆ, ਲੋਕਾਂ ਬੋਲੀ ਜਾਣਾ।
ਤੇ ਅੱਛਾ ਸ਼ੇਰੇ ਵੀਰ, ਤੇ ਇੱਕ ਨੰਬਰ ਮੇਰਾ ਵੀਰ ਬੋਲਦੇ ਆ, ਨਾਗ ਸੀ ਆਪਣੇ ਕੋਲ ਅੱਜ ਤਿੰਨ।
ਤਿੰਨ ਨਾਗ ਸੰਧੂ ਸਾਹਿਬ, ਨੰਬਰ ਆਪਣਾ ਉਹੀ 77105 ਤੇ 77000।
ਹਾਂਜੀ, 77105 77000।
ਹਾਂਜੀ, ਮਾੜਾ ਜਿਹਾ ਨਾ ਆਪਣੇ ਉਹ ਜਿਹੜੇ ਵੇਖਣ ਵਾਲੇ ਭੈਣ ਭਰਾ, ਉਹਨਾਂ ਨੂੰ ਮਾੜੀਆਂ ਮੇਰੀਆਂ ਗੱਲਾਂ ਜੇ ਕੌੜੀਆਂ ਲੱਗੀਆਂ ਹੋਣਗੀਆਂ, ਪਰ ਮੈਨੂੰ ਉਹ ਕਮੈਂਟ ਦਾ ਦੁੱਖ ਹੈ ਜਿਹੜਾ ਉਹਨੇ ਕੀਤਾ।
ਠੀਕ ਆ ਭਰਾ।
ਮੈਨੂੰ ਦੱਸੇ ਸਹੀ ਮੈਨੂੰ ਕਿਹੜੀ ਗੱਲੋਂ ਕੀਤਾ,
ਉਹ ਸਹੀ ਬੰਦੇ ਨੂੰ ਦੁੱਖ ਹੁੰਦਾ, ਜਿਹੜਾ ਬੰਦੇ ਦਾ ਵਿਹਾਰ ਹੀ ਉਹੋ ਜਿਹਾ, ਉਹਨੂੰ ਕਾਹਦਾ ਦੁੱਖ ਲੱਗਣਾ।
ਵੀ ਮੈਨੂੰ ਦੱਸੇ ਸਹੀ ਉਹਨੇ ਕਮੈਂਟ ਮਾੜਾ ਕੀਤਾ ਤੇ ਕੀਤਾ ਕਿਉਂ, ਮੈਨੂੰ ਗੱਲ ਕਰੇ ਮੇਰੇ ਨਾਲ ਸਿੱਧੀ।
ਬਿਲਕੁਲ ਬਿਲਕੁਲ। ਇੱਕ ਦੋਸਤੋ ਹੋਰ ਵੀ ਮੇਰੀ ਅਪੀਲ ਆ, ਜੇ ਕਮੈਂਟ ਆਨ ਰੱਖੇ ਆ ਤੇ ਤੁਹਾਡੇ ਕਰਕੇ ਰੱਖੇ ਆ। ਜਿਹੜੇ ਕਿਸੇ ਵੀਰ ਨਾਲ ਧੋਖਾ ਹੁੰਦਾ, ਠੱਗੀ ਹੁੰਦੀ, ਫਰੇਬ ਹੁੰਦਾ, ਆਪਣਾ ਪਿੰਡ, ਐਡਰੈਸ, ਮੋਬਾਈਲ ਨੰਬਰ ਜ਼ਰੂਰ ਨਾਲ ਦਿਆ ਕਰੋ।
ਹਾਂ, ਉਹਨੂੰ ਜੱਗ ਜਾ ਨਾਲੇ ਤੁਹਾਨੂੰ ਅਸੀਂ ਪੁੱਛੀਏ ਵੀ ਕੀ ਠੱਗੀ ਮਾਰੀ ਇਹ ਦੱਸੋ।
ਬਿਲਕੁਲ ਜੀ। ਤੇ ਕਿਸੇ ਹੋਰ ਵੀਰ ਨੇ ਵੀ ਤੁਹਾਡੇ ਨਾਲ ਕੰਟੈਕਟ ਕਰਨਾ ਤੇ ਤੁਹਾਡਾ ਨੰਬਰ, ਐਡਰੈਸ ਉੱਥੇ ਪਹੁੰਚ ਕੇ ਤੁਹਾਡੇ ਤੋਂ ਵੇਰਵਾ ਲੈ ਲੇ ਵੀ ਇਸ ਬੰਦੇ ਦੇ ਭਾਈ ਤੁਹਾਡੇ ਨਾਲ ਕੀ ਮਾਰੀ ਠੱਗੀ।
ਹਾਂ, ਵੀ ਮਾਰੀ ਕੀ, ਉਹ ਉਹਨੂੰ ਵੀ ਪਤਾ ਲੱਗੇ।
ਇਸ ਕਰਕੇ ਮੇਰਾ ਵੀਰ ਐਡਰੈਸ ਜ਼ਰੂਰ ਨਾਲ ਦਿਆ ਕਰੋ, ਫੋਨ ਨੰਬਰ ਜ਼ਰੂਰ ਦਿਆ ਕਰੋ, ਤਾਂ ਜੋ ਮੈਂ ਕਾਲ ਕਰ ਸਕਾਂ, ਪੁੱਛ ਸਕਾਂ ਤੁਹਾਨੂੰ ਵੀ। ਠੀਕ ਆ ਜੀ। ਤੇ ਜਿਹੜਾ ਓਨਰ ਹੋਵੇ ਉਹ ਵੀ ਤੁਹਾਨੂੰ ਕਾਲ ਕਰਕੇ ਪੁੱਛ ਸਕੇ ਡਾਇਰੈਕਟ।
ਨਾਲੇ ਇਹ ਥੋੜੀ ਆਏ ਤੇ ਉਹ ਗੱਲ ਬਣੀ, ਉਹ ਜਿਹੜੀ ਮਾੜੀ ਕਤੀੜ ਹੁੰਦੀ ਹੈ ਨਾ, ਉਹ ਭੌਂਕੇ ਤਾਂ ਆਪਦੇ ਘਰ ਵੜ ਜਾਂਦੀ ਆ।
ਹਾਂ ਹਾਂ
ਤੇ ਜਿਹੜੇ ਵਿਚਾਰੇ ਬਾਹਰਲੇ ਉਹ ਮੁੜ ਕੇ ਵੇਂਹਦੇ ਰਹਿੰਦੇ ਕਦੋਂ ਬਾਹਰ ਨਿਕਲੇ ਤੈਨੂੰ ਗਲੋਂ ਫੜੀਏ। ਇਹੋ ਜਿਹੇ ਬੰਦਿਆਂ ਦਾ ਉਹ ਹਾਲ ਆ, ਭੌਂਕੇ ਤੇ ਅੰਦਰ ਵੜ ਜਾਂਦੇ ਆ।
ਹਾਂ ਬਿਲਕੁਲ ਜੀ ਬਿਲਕੁਲ। ਚਲੋ ਕੋਈ ਪੰਜੇ ਉਂਗਲਾਂ ਬਰਾਬਰ ਨਹੀਂ ਗਿਆ ਵੀਰ ਸ਼ੇਰੇ। ਹੁਣ ਸਾਰੇ ਵਪਾਰ ਜਗਤ ਨੂੰ ਆਪਾਂ ਮਾੜਾ ਵੀ ਨਹੀਂ ਕਹਿ ਸਕਦੇ ਤੇ ਸਾਰੇ ਭਾਈਚਾਰੇ ਨੂੰ ਵੀ।
ਸੰਧੂ ਸਾਹਿਬ ਦੁੱਖ ਆਉਂਦਾ ਇਸ ਗੱਲ ਦਾ, ਜੇ ਅਸੀਂ ਕੰਮ ਗੰਦਾ ਕੀਤਾ ਹੋਵੇ ਨਾ ਤੇ ਸਾਨੂੰ 17-18 ਸਾਲ ਹੋ ਗਏ ਅਸੀਂ ਟਿਕੇ ਨਾ ਰਹੀਏ ਮਾਰਕੀਟ 'ਚ।
ਬਿਲਕੁਲ ਜੀ
17-18 ਸਾਲ ਹੋ ਗਏ ਕੰਮ ਕਰਦਿਆਂ ਨੂੰ।
ਬਿਲਕੁਲ। ਤਾਂ ਦੋਸਤੋ
ਗੰਦਾ ਕੰਮ ਤਾਂ 5 ਸਾਲ 4 ਸਾਲ ਨਹੀਂ ਅਗਲਾ ਕੱਢਦਾ, 2 ਸਾਲ ਨਹੀਂ ਕੱਢਦਾ ਕੋਈ।
ਮੈਂ ਨਾ ਜੀ ਬਿਲਕੁਲ। ਤੇ ਬਾਕੀ ਦੋਸਤੋ ਪੰਜੇ ਉਂਗਲਾਂ ਬਰਾਬਰ ਨਹੀਂ, ਸਾਰਾ ਵਪਾਰ ਜਗਤ ਇੱਕੋ ਜਿਹਾ ਵੀ ਨਹੀਂਗਾ, ਸਾਰੇ ਮਾੜੇ ਵੀ ਨਹੀਂ ਤੇ ਸਾਰੇ ਚੰਗੇ ਵੀ ਨਹੀਂ।
ਸਾਰੇ ਚੰਗੇ ਬਣੀ
ਬਹੁਤੇ ਵੀਰ ਆ ਬਹੁਤਾ ਚੰਗਾ ਕੰਮ ਵੀ ਕਰਦੇ ਆ, ਤੇ ਚੰਗੇ ਕੰਮ ਨੂੰ ਐਪਰੀਸ਼ੀਏਟ ਕਰਿਆ ਕਰੋ, ਸਲਾਹਿਆ ਕਰੀਏ ਆਪਾਂ। ਤਸੱਲੀ ਆ ਉਹ ਇੱਥੋਂ ਤੁਸੀਂ ਕਰਕੇ ਲੈ ਕੇ ਜਾਣੀ ਹੁੰਦੀ, ਕੋਈ ਮਹੀਨੇ ਬਾਅਦ, 2 ਮਹੀਨਿਆਂ ਬਾਅਦ, 15 ਦਿਨਾਂ ਬਾਅਦ ਉਹਨਾਂ ਦੀ ਕੋਈ ਗਰੰਟੀ ਜਾਂ ਤਸੱਲੀ ਨਹੀਂ ਹੁੰਦੀ। ਹਵਾ ਭਰੇ ਖੱਲਰ ਨੇ, ਸਾਹ ਵਾਲੀਆਂ ਚੀਜ਼ਾਂ।
ਸੰਧੂ ਸਾਹਿਬ। ਸਾਹ ਵਾਲੀਆਂ ਚੀਜ਼ਾਂ ਲੋਕ ਪਤਾ ਕੀ ਆਂਦੇ ਆ, ਲੋਕ ਆਂਦੇ ਆ ਸਾਡੇ ਘਰ ਦੀ ਅਗਲੇ ਸੂਏ ਤੱਕ ਦੀ ਗਰੰਟੀ ਦਿਓ।
ਹਾਂਜੀ ਹਾਂਜੀ।
ਇਹ ਤਾਂ ਸਾਹ ਦੀ ਆਪਣੀ ਨਹੀਂ ਕੋਈ ਗਰੰਟੀ, ਹੁਣ ਸਾਹ ਆਉਂਦਾ ਘੜੀ ਨੂੰ ਆਉਣਾ ਕਿ ਨਹੀਂ ਆਉਣਾ।
ਹੂੰ ਹੂੰ ਹੂੰ।
ਇਹ ਲੋਕ ਆਂਦੇ ਪੈਸੇ ਲਾਏ ਆ, ਅਸੀਂ ਵੀ ਪੈਸੇ ਲਾ ਕੇ ਭਾਈ ਲੈਂਦੀਆਂ, ਅਸੀਂ ਝੱਲਦੇ ਹਾਂ।
ਬਿਲਕੁਲ ਜੀ ਬਿਲਕੁਲ। ਇਹ ਤਾਂ ਆਪਦੀ ਲੋੜ ਨੂੰ ਚਲੋ।
ਵੇਖੋ ਉਹਨਾਂ ਬੱਚਾ ਉਹ ਮਰਿਆ ਬੱਚਾ ਦੇ ਤਾਂ ਅਸੀਂ ਝੱਲੀ ਆ, ਕਿੱਥੇ ਅਸੀਂ ਕਮਾਈ ਕਰਨੀ, ਹੁਣ ਅਸੀਂ ਸਾਵੇਂ ਭਾ ਦੇ ਦਿੰਦੇ।
ਹਾਂ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਸੋ
ਇਹ ਸਾਰਾ ਕੁਝ ਸੰਧੂ ਸਾਹਿਬ ਇਹਨਾਂ ਦੇ ਨਾਲ ਹੀ ਆ ਕਰਮਾਂ ਵਾਲਿਆਂ ਦੇ, ਵਾਧੇ ਘਾਟੇ ਸਾਰਾ ਕੁਝ ਨਾਲ ਆ।
ਬਾਕੀ ਮੇਰੇ ਵੀਰੋ ਬਿਲਕੁਲ। ਸੋ ਦੁਕਾਨਦਾਰੀ ਹੈ ਦੋਸਤੋ, ਸਾਰੀ ਆਡੀਅੰਸ ਜਿੰਨੇ ਆਪਣੇ ਪ੍ਰੇਮ ਕਰਨ ਵਾਲੇ ਭਰਾ ਨੇ, ਜਿੰਨੇ ਵੀ ਆਪਣੇ ਨਾਲ ਜੁੜੇ ਆ, ਇਹਨਾਂ ਸਾਰੇ ਤੁਹਾਡੇ ਵੀਰਾਂ ਲਈ ਕੰਮ ਜਿਹੜੇ ਕਰਦੇ ਪਏ ਆ ਵੀ ਥਾਂ ਥਾਂ ਤੇ ਜਾ ਕੇ ਆਪਾਂ ਕਵਰੇਜ ਕਰਦੇ ਆ, ਪਸ਼ੂ ਦਿਖਾਈਦੇ ਆ ਨਵੇਂ ਨਵੇਂ ਕੱਢ ਕੱਢ ਕੇ ਤੁਹਾਨੂੰ, ਤੇ ਆਪਦੀ ਤਸੱਲੀ ਆ ਜਿੰਨੀ ਸੂਝ-ਬੂਝ ਨਾਲ ਜਿੰਨੀ ਰੱਬ ਨੇ ਸਮਝ ਬਖਸ਼ੀ ਆ ਇੱਥੇ ਕਰਿਆ ਕਰੋ। ਇੱਥੇ ਓਨਰ ਨੂੰ ਕਿਹਾ ਕਰੋ ਵੀ ਤੁਸੀਂ ਕੀ ਕਹਿ ਰਹੇ ਤੇ ਕੀ ਨਿਕਲਿਆ, ਠੀਕ ਆ ਜੀ।
ਆ ਕੀ ਨਿਕਲਿਆ,
ਉਹਦਾ ਕਿਰਾਇਆ ਭਾੜਾ ਵੀ ਤੁਹਾਡੇ ਬਿਲਕੁਲ ਭਰਨਯੋਗ ਹੋਣਗੇ ਜੇਕਰ ਦੱਸੇ ਮੁਤਾਬਕ ਦੁੱਧ ਨਾ ਨਿਕਲੇ ਜਾਂ ਕੋਈ ਅਬੀ ਨਬੀ ਨਿਕਲਦੀ ਆ। ਫਿਲਹਾਲ ਦੋਸਤੋ ਜ਼ਿਆਦੀਆਂ ਗੱਲਾਂ, ਜ਼ਿਆਦਾ ਸਮਾਂ ਤੁਹਾਡਾ ਨਾ ਆਪਾਂ ਖਰਾਬ ਕਰੀਏ, ਤੇ ਮੇਰਾ ਵੀਰ ਇਹ ਗੱਲਾਂ ਜ਼ਰੂਰੀ ਜਿਹੜੀਆਂ ਜ਼ਰੂਰ ਨੋਟ ਕਰ ਲਿਆ ਕਰੋ, ਇੱਕ ਵਾਰੀ ਗੱਲ ਜ਼ਰੂਰ ਕਲੀਅਰ ਕਰ ਲਿਆ ਕਰੋ, ਠੀਕ ਆ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।